ਹਾਲ ਹੀ ਦੇ ਵਿੱਚ ਤੁਹਾਡੇ ਬਾਰੇ ਵੀ ਪ੍ਰਤੀਕਰਮ ਆਇਆ ਪੰਜਾਬ ਦੇ ਲੀਡਰ ਦਾ, ਰਾਣਾ ਗੁਰਜੀਤ ਸਿੰਘ ਹੋਰਾਂ ਦਾ। ਉਹ ਕਹਿੰਦੇ ਆ ਕਿ ਮੈਂ ਤਾਂ ਕੁਲਬੀਰ ਸਿੰਘ ਜੀਰੇ ਦੀ ਮਦਦ ਕਰਕੇ ਗਲਤੀ ਕੀਤੀ ਹੈ। ਤੁਹਾਡਾ ਇਹਦੇ ਤੇ ਕੀ ਕਹਿਣਾ ਹੈ?
ਮੈਂ ਇੱਕ ਵਿਸ਼ਵਾਸ ਕੀਤਾ ਕਿ ਮੇਰੇ ਪਿਤਾ ਸਮਾਨ ਨੇ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਨੂੰ ਉੱਥੇ ਲਿਆ ਕੇ ਇੱਕ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਤਾਂ ਉੱਥੇ ਰਾਣਾ ਜੀ ਨੇ ਮੇਰੀ ਮਦਦ ਕਰਨ ਤੋਂ ਪਹਿਲਾਂ ਮੇਰੇ ਨਾਲ ਕੁਝ ਸ਼ਰਤਾਂ ਰੱਖੀਆਂ। ਮੈਨੂੰ ਸ਼ਰਤਾਂ ਰੱਖੀਆਂ ਗਈਆਂ ਕਿ ਰਾਜਾ ਵੜਿੰਗ ਇਹ ਖਡੂਰ ਸਾਹਿਬ ਹਲਕੇ 'ਚ ਨਹੀਂ ਵੜਨਾ ਚਾਹੀਦਾ, ਸੁਖਜਿੰਦਰ ਸਿੰਘ ਰੰਧਾਵਾ ਇਸ ਹਲਕੇ 'ਚ ਨਹੀਂ ਵੜਨਾ ਚਾਹੀਦਾ। ਇੱਥੋਂ ਤੱਕ ਕਿ ਸੁਲਤਾਨਪੁਰ ਤੋਂ ਜਿਹੜਾ ਕਾਂਗਰਸ ਦਾ ਉਮੀਦਵਾਰ ਸੀ ਨਵਤੇਜ ਸਿੰਘ ਚੀਮਾ, ਆ ਸੁਲਤਾਨਪੁਰ ਦੇ ਸਾਥੀ ਬੈਠੇ ਆ ਕਿ ਤੂੰ ਉਹਦੇ ਘਰ ਨਹੀਂ ਜਾਏਗਾ, ਤੂੰ ਉਹਦੇ ਤੋਂ ਮਦਦ ਨਹੀਂ ਲਏਗਾ, ਜੇ ਸਾਡੀ ਮਦਦ ਲੈਣੀ ਤੂੰ ਸਟੇਜ ਤੇ ਉਹਦੇ ਖਿਲਾਫ ਬੋਲੇਗਾ ਤਾਂ ਤੇਰੀ ਅਸੀਂ ਮਦਦ ਕਰਾਂਗੇ।
ਹੂੰ ਹੂੰ
ਇੱਥੋਂ ਤੱਕ ਜਿਹੜੇ ਮੈਂਬਰ ਪਾਰਲੀਮੈਂਟ ਪਹਿਲਾਂ ਰਹੇ ਜਸਬੀਰ ਸਿੰਘ ਗਿੱਲ ਡਿੰਪਾ, ਉਹਨਾਂ ਬਾਰੇ ਵੀ ਇਹ ਗੱਲ ਕਹੀ ਗਈ ਕਿ ਜਸਬੀਰ ਸਿੰਘ ਗਿੱਲ ਡਿੰਪਾ ਤੋਂ ਤੂੰ ਆਪਦੇ ਤੌਰ ਤੇ ਵੋਟਾਂ ਲੈਣੀਆਂ ਤੇ ਲੈ ਲਾ, ਪਰ ਜਸਬੀਰ ਸਿੰਘ ਗਿੱਲ ਤੇਰੀ ਗੱਡੀ 'ਚ ਨਹੀਂ ਦਿਸਣਾ ਚਾਹੀਦਾ। ਕਿ ਮੁੰਡਾ ਕਿੰਨੇ ਤੇ ਜਿੱਤਿਆ ਸੀ ਤੇ ਮੈਂ ਕਿੰਨੇ ਤੇ ਹਾਰਿਆ। ਔਰ ਮੈਨੂੰ ਲੱਗਦਾ ਸੋਢੀ ਸਾਹਿਬ, ਜਿਵੇਂ ਰਾਣਾ ਜੀ ਨੇ ਮੇਰੀ ਮਦਦ ਕੀਤੀ ਹੈ, ਇਸ ਤਰ੍ਹਾਂ ਜਿਹੜੀ ਮਦਦ ਆ ਇਹਨਾਂ ਨੇ ਦੁਆਬੇ ਦੇ ਵਿੱਚ ਕਈਆਂ ਸੀਟਾਂ ਤੇ ਕੀਤੀ ਹੈ, ਜਿਵੇਂ ਕਿ ਚੌਧਰੀ ਪਰਿਵਾਰ ਦੀ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ 'ਚ ਇਹਨਾਂ ਨੇ ਮਦਦ ਕੀਤੀ।
ਮੇਰੀ ਗੱਲ ਸੁਣਿਓ, ਰਾਣਾ ਗੁਰਜੀਤ ਤੁਹਾਡੇ ਪ੍ਰਧਾਨ ਦਾ ਮੰਨ ਲਓ ਤੁਸੀਂ ਕਹਿ ਰਹੇ ਹੋ ਵਿਰੋਧ ਕਰਦਾ, ਰਾਣਾ ਗੁਰਜੀਤ ਨਵਤੇਜ ਚੀਮਾ ਦਾ ਵਿਰੋਧ ਕਰਦਾ, ਰਾਣਾ ਗੁਰਜੀਤ ਜਸਬੀਰ ਡਿੰਪੇ ਦਾ ਵਿਰੋਧ ਕਰਦਾ, ਰਾਣਾ ਗੁਰਜੀਤ ਤੁਹਾਡੇ ਮੁਤਾਬਕ ਤੁਹਾਡਾ ਵਿਰੋਧ ਕਰਦਾ, ਫਿਰ ਤਗੜਾ ਲੀਡਰ ਕੌਣ ਹੋਇਆ ਪਾਰਟੀ 'ਚ?
ਠੀਕ ਹੈ ਜੀ।
ਫਿਰ ਰਾਣਾ ਗੁਰਜੀਤ ਬਹੁਤ ਤਗੜਾ ਲੀਡਰ ਪਾਰਟੀ 'ਚ।
ਔਰ ਸਿਆਣੇ ਕਹਿੰਦੇ ਆ ਕਿ ਜਿਹੜੀ ਮੁੱਛ ਤੇ ਗੁੱਤ ਜਿਹੜੇ ਆ ਉਹ ਬੰਦੇ ਦਾ ਤੇ ਜਨਾਨੀ ਦਾ ਗਹਿਣਾ ਹੈ। ਜੇ ਏਡੀਆਂ ਹੀ ਮੁੱਛਾਂ ਗੋਲ ਸੀਗੀਆਂ, ਏਡੇ ਹੀ ਘੈਂਟ ਸੀ, ਤੇ ਫਿਰ ਖਡੂਰ ਸਾਹਿਬ ਲੜਦੇ, ਫਿਰ ਅਨੰਦਪੁਰ ਸਾਹਿਬ ਨੂੰ ਕਿਉਂ ਭੱਜੇ? ਤੇ ਮੈਂ ਅੱਜ ਰਾਣਾ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਰਾਵਣ ਸੀ ਉਹ ਵੀ ਬਹੁਤ ਗੁਣੀ ਗਿਆਨੀ ਸੀ, ਅਸੀਂ ਸੁਣਦੇ ਹਾਂ, ਪਰ ਗੱਲ ਇਹ ਆ ਕਿ ਰਾਵਣ ਨੂੰ ਵੀ ਉਹਦਾ ਹੰਕਾਰ ਲੈ ਕੇ ਬਹਿ ਗਿਆ। ਔਰ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਰਾਣਾ ਜੀ ਰਾਣਾ ਜੀ, ਔਰ ਮੈਨੂੰ ਲੱਗਦਾ ਕਿ ਰਾਣੇ ਤੇ ਰਾਵਣ 'ਚ ਕੋਈ ਜ਼ਿਆਦਾ ਫਰਕ ਨਹੀਂ।
ਤੁਸੀਂ ਕਹਿ ਰਹੇ ਹੋ ਕਿ ਮੈਂ ਉੱਥੋਂ ਹਾਰ ਗਿਆ, ਹਾਰੇ ਤਾਂ ਤੁਸੀਂ ਜੀਰੇ ਤੋਂ ਵੀ, ਉੱਥੇ ਤਾਂ ਨਹੀਂ ਰਾਣਾ ਹਰਾ ਗਿਆ ਤੁਹਾਨੂੰ ਆਪਣੇ ਹਲਕੇ 'ਚ?
ਮੈਂ ਤਾਂ
ਜੀਰਾ ਸਾਹਿਬ, ਮੈਨੂੰ ਅਜੇ ਚੇਤੇ ਹੈ ਕਾਂਗਰਸ ਦੀ ਸਰਕਾਰ 'ਚ ਕੁਲਬੀਰ ਜੀਰੇ ਨੇ ਬੋਲਣ ਦਾ ਬੜਾ ਵੱਡਾ ਨੁਕਸਾਨ ਸਿਆ, ਤੁਹਾਨੂੰ ਤੁਹਾਡੇ ਮੁੱਖ ਮੰਤਰੀ ਨੇ ਸਸਪੈਂਡ ਕਰਤਾ ਸੀ। ਅੱਜ ਤੁਹਾਨੂੰ ਇਸ ਗੱਲ ਦਾ ਡਰ ਨਹੀਂ ਹੈ ਰਾਣੇ ਗੁਰਜੀਤ ਤੋਂ ਜਾਂ ਫਿਰ ਹਾਈ ਕਮਾਂਡ ਤੋਂ ਕਿ ਤੁਹਾਡੀਆਂ ਇਹ ਗੱਲਾਂ ਇਨਡਿਸਪਲਿਨ ਨਹੀਂ ਮੰਨੀਆਂ ਜਾਣਗੀਆਂ?
ਡਰਦਾ ਤਾਂ ਮੈਂ ਇੱਕ ਸਿਰਫ ਪਰਮਾਤਮਾ ਤੋਂ ਹਾਂ। ਜੇ ਰਾਣੇ ਗੁਰਜੀਤ ਵਰਗੇ ਕਹੋ ਕਿ ਮੈਨੂੰ ਡਰਾ ਸਕਣਗੇ, ਇਹਨਾਂ ਦਾ ਵਾਹ ਹੀ ਨਹੀਂ ਅੱਜ ਤੱਕ ਕਿਸੇ ਚੰਗੇ ਬੰਦੇ ਨਾਲ ਪਿਆ।
ਰਾਣਾ ਗੁਰਜੀਤ ਸ਼ਰੇਆਮ ਮੁੱਛ ਨੂੰ ਤਾ ਦੇ ਕੇ ਬੜ੍ਹਕਾਂ ਮਾਰ ਰਿਹਾ, ਕੋਈ ਤਾਂ ਸ਼ੈ ਹੋਊਗੀ ਨਾ। ਅਗਲਾ ਬੰਦਾ ਤਾਂ ਇਹ ਵੀ ਗੱਲ ਕਹਿ ਰਿਹਾ ਹੈ ਜੀਰਾ ਸਾਹਿਬ, ਉਹ ਕਹਿੰਦਾ ਮੈਨੂੰ ਦੋ ਟਿਕਟਾਂ ਮਿਲਣੀਆਂ, ਇੱਕ ਟਿਕਟ ਮੇਰੀ ਤੇ ਇੱਕ ਮੇਰੇ ਮੁੰਡੇ ਦੀ, ਮੈਂ ਲੈ ਕੇ ਆਉਂਗਾ।
ਆਪਦਾ ਮੁੰਡਾ ਆਜ਼ਾਦ ਜਿਤਾ ਕੇ ਮੁੱਖ ਮੰਤਰੀ ਨੂੰ ਗਿਫਟ ਕਰਤਾ।
ਗਿਫਟ ਕੀ ਕੀਤਾ?
ਬੇਟਾ ਆਪਦਾ ਗਿਫਟ ਕਰਤਾ ਕਿ ਅੱਜ ਤੋਂ ਬਾਅਦ ਤੁਹਾਡਾ ਤੇ ਮੇਰਾ ਕਾਰੋਬਾਰ ਨਹੀਂ ਰੁਕਣਾ ਚਾਹੀਦਾ।
ਅੱਛਾ, ਠੀਕ ਹੈ।
ਤੇ ਉਸ ਤੋਂ ਬਾਅਦ ਚ ਜਲੰਧਰ ਦਾ ਪੁੱਤਰ, ਉਸ ਪੁੱਤਰ ਨਾਲ ਰਾਤ ਨੂੰ ਡਿਨਰ ਕੀਤਾ ਤੇ ਉਹਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਡੀ 'ਚ ਚੜ੍ਹਾਤਾ ਤੇ ਉਹਨੂੰ ਉਧਰੋਂ ਆਮ ਆਦਮੀ ਪਾਰਟੀ ਵੱਲੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਦਵਾਈ। ਔਰ ਇਹਨਾਂ ਲੋਕਾਂ ਨੂੰ ਜਿਹੜੇ ਰਾਣਾ ਗੁਰਜੀਤ ਸਿੰਘ ਵਰਗੇ, ਇਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਵੇ।
ਤੁਸੀਂ ਇਕੱਠੇ ਰਹਿਣ ਦੀ ਗੱਲ ਕੀਤੀ ਜੀਰਾ ਸਾਹਿਬ, ਤੁਹਾਡੇ ਇਕੱਠੇ ਰਹਿਣ ਦਾ ਤਮਾਸ਼ਾ ਤਾਂ ਸਾਰੇ ਪੰਜਾਬ ਨੇ ਲੁਧਿਆਣੇ ਵੇਖ ਹੀ ਲਿਆ।
ਉਸ ਲੀਡਰੀ ਨੂੰ ਚਮਕਾਉਣ ਲਈ ਜਿਹੜਾ ਇਹਨਾਂ ਲੀਡਰਾਂ ਤੇ ਰੋਕ ਲਾ ਦਿੱਤੀ ਗਈ ਕਿ ਇਹਨਾਂ ਦੀ ਫੋਟੋ ਨਹੀਂ ਲਾਉਣੀ, ਇਹਨਾਂ ਨੂੰ ਇੱਥੇ ਬੁਲਾਉਣਾ ਨਹੀਂ। ਉਹਦਾ ਰਿਜ਼ਲਟ ਜਿਹੜਾ ਕਿ ਅੱਜ ਸਾਰੀ ਕਾਂਗਰਸ ਭੁਗਤ ਰਹੀ ਹੈ।